ਇੱਕ ਮਹਿਲਾ ਡਾਕਟਰ ਨਾਲ ਰੇਪ ਤੇ ਬਾਅਦ ਚ ਉਹਦਾ ਮਰਡਰ ਕੀਤਾ ਗਿਆ ਪੰਜਾਬ ਦੇ ਵਿੱਚ ਅੱਜ ਬੰਦ ਰਹਿਣਗੇ ਸਾਰੇ ਹਸਪਤਾਲ ਇਹ ਘਣਾਉਣਾ ਕਾਰਨਾਮਾ ਬੈਸਟ ਬੰਗਾਲ ਵਿੱਚ ਹੋਇਆ ਹੈ ਆ ਉਹ ਅਸ਼ੈ ਹੈ ਸਾਡੇ ਲਈ ਉਹ ਸਾਡੇ ਤੇ ਵਾਰ ਹੈ ਨਹੀਂ ਮਿਲਣਗੀਆਂ ਸਿਹਤ ਸੇਵਾਵਾਂ ਹੜਤਾਲ ਤੇ ਪੰਜਾਬ ਦੇ ਸਾਰੇ ਡਾਕਟਰ ਹੈ ਬਾਕੀ ਜਿਹੜੇ ਡਾਕਟਰ ਨਹੀਂ ਜਿਹੜੇ ਬਾਕੀ ਸਾਡੇ ਨਰਸਿੰਗ ਸਟਾਫ ਹੈ ਉਹ ਜਿਹੜੇ ਹੈਗੇ ਸਟਾਫ ਸਾਡਾ ਹਸਪੀਟਲ ਉਹ ਵੀ ਸਾਰਾ ਘਿਰਿਆ ਹੋਇਆ ਹੈ ਦੱਸਦੇ ਕਿ ਕੋਲਕਾਤਾ ਦੇ ਵਿੱਚ ਮਹਿਲਾ ਡਾਕਟਰ ਦੇ ਬਲਦਕਾਰ ਤੇ ਕਤਲ ਦੇ ਵਿਰੋਧ ਅੱਜ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰ ਹੜਤਾਲ ਤੇ ਹਨ ਇਸ ਦੌਰਾਨ ਓਪੀਡੀ ਦੇ ਵਿੱਚ ਡਾਕਟਰਾਂ ਵੱਲੋਂ ਮਰੀਜ਼ਾਂ ਦੀ ਜਾਂਚ ਨਹੀਂ ਕੀਤੀ ਜਾ ਰਹੀ ਦੱਸਦੇ ਕਿ ਐਮਰਜੈਂਸੀ ਦੇ ਵਿੱਚ ਆਉਣ ਵਾਲੇ ਮਰੀਜ਼ਾਂ ਦਾ ਹੀ ਇਲਾਜ ਕੀਤਾ ਜਾ ਰਿਹਾ ਹੈ ਇਸ ਦੇ ਨਾਲ ਹੀ ਹੜਤਾਲ ਨੂੰ ਮੁਹੱਲਾ ਕਲੀਨਿਕ ਦੇ ਵਿੱਚ ਤਾਇਨਾਤ ਡਾਕਟਰਾਂ ਦਾ ਵੀ ਸਮਰਥਨ ਮਿਲਿਆ ਦੱਸਦੇ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਕੱਲ ਸਵੇਰੇ 6 ਵਜੇ ਤੋਂ 24 ਘੰਟੇ ਦੀ ਦੇਸ਼ ਵਿਆਪੀ ਹੜਤਾਲ ਦਾ ਵੀ ਐਲਾਨ ਕੀਤਾ ਹੈ। ਮਹਿਲਾ ਡਾਕਟਰ ਦੇ ਬਲਤਕਾਰ ਤੇ ਕਤਲ ਮਗਰੋਂ ਪੂਰੇ ਦੇਸ਼ ਤੇ ਵਿੱਚ ਉਬਾਲ ਆਇਆ ਹੋਇਆ ਹੈ। ਡਾਕਟਰਾਂ ਦੀ ਹੜਤਾਲ ਦੇ ਕਾਰਨ ਲੋਕਾਂ ਦੀਆਂ ਮੁਸ਼ਕਲਾਂ ਹੁਣ ਵੱਧ ਗਈਆਂ ਨੇ। OPD ਬੰਦ ਹੋਣ ਕਾਰਨ ਲੋਕ ਵਾਪਸ ਪਾਤਰੇ ਨੇ ਡਾਕਟਰਾਂ ਦਾ ਕਹਿਣਾ ਹੈ ਕਿ ਇੱਕ ਡਾਕਟਰ ਦਾ ਡਿਊਟੀ ਦੌਰਾਨ ਬਲਤਕਾਰ ਕਰਨ ਤੋਂ ਬਾਅਦ ਕਤਲ ਕੀਤਾ ਗਿਆ। ਅਜਿਹੇ ਦੇ ਵਿੱਚ ਹੁਣ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਡਾਕਟਰਾਂ ਨੂੰ ਸੁਰੱਖਿਆ ਪ੍ਰਦਾਨ ਕਰਨੀ ਚਾਹੀਦੀ ਹੈ। ਡਾਕਟਰਾਂ ਦੀ ਇਸ ਹੜਤਾਲ ਨੂੰ ਨਰਸਿੰਗ ਸਟਾਫ ਦਾ ਵੀ ਪੂਰਾ ਸਮਰਥਨ ਹੈ ਦੱਸਦੇ ਕਿ ਨਰਸਿੰਗ ਸਟਾਫ ਦਾ ਕਹਿਣਾ ਹੈ ਕਿ ਲੋਕ ਆਪਣੇ ਅਧਿਕਾਰਾਂ ਪ੍ਰਤੀ ਜਾਗਰੂਕ ਹਨ ਪਰ ਉਹ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਦੇ ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕ ਪਹਿਲਾਂ ਔਰਤ ਸੀ ਅਤੇ ਬਾਅਦ ਦੇ ਵਿੱਚ ਇੱਕ ਡਾਕਟਰ ਸੀ ਇਹ ਘਟਨਾ ਸਮਾਜ ਨੂੰ ਸ਼ਰਮਸਾਰ ਕਰਦੀ ਹੈ ਸਰਕਾਰ ਨੂੰ ਪੈਲ ਦੇ ਆਧਾਰ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਦੱਸਦੇ ਕਿ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਜ਼िला ਸਿਵਲ ਹਸਪਤਾਲ ਡਬਲ ਡਿਵੀਜ਼ਨਲ ਹਸਪਤਾਲ ਹੈ ਇਸ ਦੇ ਵਿੱਚ 5000 ਤੋਂ ਵੱਧ ਮੁਲਾਜ਼ਮ ਤਾਇਨਾਤ ਹਨ ਇਸ ਤੋਂ ਇਲਾਵਾ ਨਰਸਿੰਗ ਸਟਾਫ ਹੈ ਹਸਪਤਾਲਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ ਇਸ ਦੇ ਨਾਲ ਹੀ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਸੋਮਵਾਰ ਤੋਂ ਹਸਪਤਾਲਾਂ ਦੇ ਵਿੱਚ ਕੰਮ ਨਿਯਮਤ ਹੋ ਜਾਵੇਗਾ ਪਰ ਅੱਜ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਜਿਹੜੀ ਉਹ ਹੜਤਾਲ ਚੱਲ ਰਹੀ ਹੈ ਦੱਸਦੀ ਹੈ ਕਿ ਕੋਲਕਾਤਾ ਦੇ ਵਿੱਚ ਇੱਕ ਡਾਕਟਰ ਨਾਲ ਹੋਏ ਕੁਕਰਮ ਦੇ ਚਲਦੇ ਸਾਰੇ ਡਾਕਟਰ ਹੜਤਾਲਤੇ ਨੇ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੋਵੇਗਾ ਕਿ 9 ਅਗਸਤ ਦੀ ਰਾਤ ਨੂੰ ਜਾਂ ਤੁਸੀਂ ਤੜਕਾ ਕਹਿ ਸਕਦੇ ਆ 3 ਤੋਂ 6 ਵਜੇ ਦੇ ਵਿੱਚ ਬੈਸਟ ਬੰਗਾਲੀਕ ਡਾਕਟਰ ਦਾ ਰੇਪ ਹੋ ਜਾਂਦਾ ਉਹਦਾ ਗਰੂਸਮ ਮਰਡਰ ਹੋ ਜਾਂਦਾ ਹੈ ਤੇ ਉਹਦੇ ਜਦੋਂ ਉੱਥੋਂ ਦੇ ਡਾਕਟਰਸ ਪ੍ਰੋਟੈਸਟ ਕਰਦੇ ਆ ਉੱਥੇ ਹੁਲੀਗਨ ਐਜ਼ਮ ਬੜੀ ਵੈਂਟਿਲੇਸ਼ਨ ਹੁੰਦੀ ਹੈ ਸੋ ਉਹਦੇ ਇਨਸੋਲਿਡੇਟ ਡਾਇਰੈਕਟਿਵ ਵਿਦ them ਅਸੀਂ ਪ੍ਰੋਟੈਸਟ ਕਰਿਆ ਅੱਜ ਪੂਰੇ ਭਾਰਤ ਦੇ ਵਿੱਚ ਅੱਜ ਜਿਹੜਾ ਪ੍ਰੋਟੈਸਟ ਕਿੱਥੇ ਆ ਗਿਆ ਹੈ ਓਪੀਡੀ ਬੰਦ ਹੈ ਲੋਕ ਕਾਫੀ ਪਰੇਸ਼ਾਨ ਹੋ ਰਹੇ ਹੋਣਗੇ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਵਕੀਫ ਹੀ ਰਖਦਾ ਹਾਂ ਸਮਝਦਾ ਹਾਂ ਅਸੀਂ ਵੀ ਉਹਨਾਂ ਲੋਕਾਂ ਦੇ ਉਹਨਾਂ ਪਬਲਿਕ ਦਾ ਪਾਰਟ ਹੈਗੇ ਆ ਸਾਡੇ ਘਰ ਵੀ ਮਰੀਜ਼ ਹੈਗੇ ਆ ਮੇਰੇ ਪੇਰੈਂਟਸ ਬਿਰਦ ਨੇ ਮਾਈ ਵਾਈਫ ਇਜ਼ ਅ ਪ੍ਰੈਗਨੈਂਟ ਲੇਡੀ ਮੇਰੇ ਬੱਚੇ ਛੋਟੇ ਆ ਉਹਨ ਵੀ ਟਾਈਮ ਟਾਈਮ ਤੇ ਦਵਾਦਾਰੂ ਦੀ ਲੋੜ ਪੈਂਦੀ ਹੈ ਐਦਾਂ ਨਹੀਂ ਕਿ ਜਿਵੇਂ ਡਾਕਟਰ ਕਮਿਟੀ ਸਾਡੇ ਮਰੀਜ਼ ਨਹੀਂ ਹੈਗੇ ਸੋ ਮੈਂ ਸਾਰਿਆਂ ਦੀ ਦਰ ਸਮਝਦਾ ਹਾਂ ਪਰ ਸਾਡਾ ਜਿਹੜਾ ਰੀਜ਼ਨ ਹੈ ਜਿਹੜਾ ਇੰਨਾ ਸਟਰੋਂਗ ਜਿਹੜਾ ਅਸੀਂ ਸਟੈਪ ਚੱਕਿਆ ਉਹਦਾ ਇੱਕ ਰੀਜ਼ਨ ਹੈ ਕਿ ਜੋ ਇਨਾਉਣਾ ਕਾਰਨਾਮਾ ਵੈਸਟ ਬੰਗਾਲ ਵਿੱਚ ਹੋਇਆ ਹੈ ਆ ਉਹ ਅਸਹਿ ਹੈ ਸਾਡੇ ਲਈ ਉਹ ਸਾਡੇ ਤੇ ਵਾਰ ਹੈ ਸਾਡੀ ਖੂਨ ਤੇ ਵਾਰ ਹੈ ਜਿਸ ਤਰ੍ਹਾਂ ਉਹਦੇ ਕਟਰ ਹੋਈਏ ਉਸ ਨੂੰ ਰੋਕਣ ਲਈ ਲੱਗਦਾ ਨਹੀਂ ਹੈ ਕਿ ਕੋਈ ਐਹੋ ਜਿਹਾ ਕਾਨੂੰਨ ਬੰਨਣਾ ਚਾਹੀਦਾ ਜਿਹੜੇ ਐਓ ਜਿਹੇ ਲੋਕ ਹੈ ਕੋ ਡਰਨ ਇਸ ਨੂੰ ਸਰ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਰਾਜ਼ੀ ਹਾਂ ਕਾਨੂੰਨ ਬੰਨਣਾ ਵੀ ਚਾਹੀਦਾ ਹੈ ਆਲਰੇਡੀ ਕਾਨੂੰਨ ਹੈਗੇ ਵੀ ਨੇ ਪੰਜਾਬ ਵਿੱਚ ਵੀ ਵਰਕਫੋਰਸ ਜਿਹੜਾ ਮੈਡੀਕਲ ਜਿਹੜਾ ਮੈਡੀਕਲ ਵਰਕਫੋਰਸ ਦੇ ਲਈ ਇੱਕ ਸਪੈਸ਼ਲ ਲਾਅ ਹੈਗਾ ਕਿ ਉਹਨਾਂ ਦੇ ਅਗੇ ਜੇ ਕੋਈ ਵਾਇਲੈਂਸ ਹੁੰਦੀ ਹੈ ਉਹਦਾ ਕਾਨੂੰਨ ਹੈਗਾ ਪਰ ਸਰ ਅਸੀਂ ਚੀਜ਼ ਹੈਗੀ ਇੰਪਲੀਮੈਂਟੇਸ਼ਨ ਅਸੀਂ ਕਾਨੂੰਨ ਬਣਾ ਰਹੇ ਹਾਂ ਬਹੁਤ ਚੰਗੀ ਗੱਲ ਹੈ ਮੈਂ ਇਸ ਚੀਜ਼ ਦਾ ਸਵਾਗਤ ਕਰਦਾ ਕਾਨੂੰਨ ਮੰਨ ਰਿਹਾ ਉਹਦੀ ਇੰਪਲੀਮੈਂਟੇਸ਼ਨ ਕੀ ਹੈ ਉਹਨੂੰ ਕਿੱਦਾਂ ਫਾਲੋ ਕੀਤਾ ਜਾਂਦਾ ਇਹ ਮੈਟਰ ਇਹ ਮੈਟਰ ਕਰਦਾ ਕਿ ਕਿਸੇ ਨਾਲ ਵੀ ਇਹ ਘਟਨਾ ਹੋ ਸਕੇ ਬਿਲਕੁਲ ਬਿਲਕੁਲ ਕਿਸੇ ਨਾਲ ਕੋਈ ਪੁਲਿਸ ਦਾ ਹੈ ਜਾਂ ਕੁਝ ਸਰ ਹਰੇਕ ਸਿਟੀਜ਼ਨ ਆਫ ਇੰਡੀਆ ਨੂੰ ਰਾਈਟ ਆ ਉਹਦੀ ਜ਼ਿੰਦਗੀ ਆ ਚਾਹੇ ਡਾਕਟਰ ਆ ਚਾਹੇ ਕੋਈ ਇੰਜੀਨੀਅਰ ਆ ਚਾਹੇ ਤੁਸੀਂ ਆ ਆਪਣੇ ਪੱਤਰਕਾਰ ਭਰਾ ਹੋ ਚਾਹੇ ਜਨਰਲ ਪਬਲਿਕ ਆ ਹਰੇਕ ਬੰਦੇ ਨੂੰ ਜੀਣ ਦਾ ਹੱਕ ਆ ਹਰੇਕ ਬੰਦੇ ਲਈ ਕਾਨੂੰਨ ਹੋਣਾ ਚਾਹੀਦਾ ਕਾਨੂੰਨ ਹੈਗੇ ਵੀ ਆ ਉਹਦੀ ਇੰਪਲੀਮੈਂਟੇਸ਼ਨ ਕੀ ਆ ਉਹਦੀ ਵਰਤੋਂ ਕਿਵੇਂ ਕੀਤੀ ਜਾਂਦੀ ਆ ਉਸ ਤੋਂ ਪਹਿਲਾਂ ਮਿਰਦੇ ਕਾਂਡ ਦੀ ਇਸ ਤਰ੍ਹਾਂ ਦਾ ਸਾਹਮਣਾ ਆਇਆ ਉਸ ਤੋਂ ਬਾਅਦ ਵੀ ਲੱਗਦਾ ਨਹੀਂ ਸਰਕਾਰ ਕੀਤੇ ਨਾ ਕਿਤੇ ਢਿੱਲ ਵੱਸ ਦੀ ਨਜ਼ਰ ਆ ਸਰ ਸਰਕਾਰ ਤੇ ਵੀ ਅਸੀਂ ਕਹਿ ਸਕਦੇ ਹਾਂ ਪਰ ਸਰ ਸਾਨੂੰ ਐਜ਼ ਅ ਸੋਸਾਇਟੀ ਵੀ ਸੋਚਣਾ ਚਾਹੀਦਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਠੀਕ ਹੈ ਨਾ ਅਸੀਂ ਚਲੋ ਸਰਕਾਰ ਤਾਂ ਬਿਲਕੁਲ ਉਹਨਾਂ ਦੀ ਜੋ ਉਹਨਾਂ ਦੀਆਂ ਸ਼ਾਰਟਕਮਿੰਗਸ ਹੈਗੀਆਂ ਉਹ ਤਾਂ ਅਸੀਂ ਗਿਣਾ ਰਹੇ ਹਾਂ ਪਰ ਸਾਨੂੰ ਆਪਣੇ ਅੰਦਰ ਵੀ ਝਾਕਣਾ ਚਾਹੀਦਾ ਕਿ ਐਜ਼ ਅਸੀਂ ਐਜ਼ ਅ ਨੇਸ਼ਨ ਐਜ਼ ਅ ਸਟੇਟ ਐਜ਼ ਅ ਸੋਸਾਇਟੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਸਾਡੀਆਂ ਜੋ ਮਨੁੱਖੀ ਜੋ ਸਾਡੀਆਂ ਮੋਰਲ ਵੈਲਿਊਜ਼ ਹੁੰਦੀਆਂ ਆ ਜੋ ਐਥੀਕਲ ਵੈਲਿਊਜ਼ ਹੁੰਦੀਆਂ ਐਜ਼ ਅ ਹਿਊਮਨ ਬੀਇੰਗ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਸਾਨੂੰ ਸਾਰਿਆਂ ਨੂੰ ਇਨਟਰੋਸਪੈਕਟ ਕਰਨੇ ਦੀ ਲੋੜ ਹੈ ਹਾਂਜੀ ਅੱਜ ਜੋ ਪੂਰੇ ਪੰਜਾਬ ਆਮ ਪ੍ਰੋਟੈਸਟ ਕੀਤਾ ਜਾ ਰਿਹਾ ਕਿਉਂਕਿ ਕਲਕੱਤਾ ਕੇਸ ਦਾ ਤੁਹਾਨੂੰ ਪਤਾ ਹੀ ਹੋਏਗਾ ਜਿੱਥੇ ਇੱਕ ਮਹਿਲਾ ਡਾਕਟਰ ਨਾਲ ਰੇਪ ਤੇ ਬਾਅਦ ਚ ਉਹਦਾ ਮਰਡਰ ਕੀਤਾ ਗਿਆ ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਇਸ ਘਟਨਾ ਨਾਲ ਸਾਡਾ ਸਾਰਾ ਸਮਾਜ ਹਿਲ ਗਿਆ ਸਾਡੇ ਦੇਖੋ ਹਸਪੀਟਲ ਵਿੱਚ ਹੈਲਥ ਸੈਂਟਰਸ ਤੋਂ ਦਿਨ ਰਾਤ ਲੇਡੀ ਡਾਕਟਰਸ ਕੰਮ ਕਰਦੀਆਂ ਨੇ ਤੇ ਜੇ ਇਹੋ ਜਿਹੇ ਘਟਨਾਵਾਂ ਹੋਣ ਲੱਗੀਆਂ ਤੇ ਕੋਣ ਕੰਮ ਕਰਨਾ ਚਾਹੇਗਾ ਨਾ ਇਰਾਦੇ ਇਰਾਦੇ ਟਾਈਮ ਤੁਹਾਨੂੰ ਹੈਲਥ ਸਰਵਿਸਿਜ਼ ਹੀ ਨਹੀਂ ਮਿਲਣਗੀਆਂ ਜੇ ਤੁਹਾਨੂੰ ਸਟਾਫ ਨਰਸਿਸ ਡਾਕਟਰਸ ਹੈਲਥ ਸਰਵਿਸਿਜ਼ ਦੇ ਰਹੇ ਆ ਤੇ ਮੇਰੀ ਲੋਕਾਂ ਨੂੰ ਇਹ ਗੁਜਾਰਿਸ਼ ਹੈ ਕਿ ਤੁਸੀਂ ਇਸ ਬਾਰੇ ਸੈਂਸਿਟਿਵਲੀ ਸੋਚਦੇ ਹੋਏ ਤੁਸੀਂ ਵੀ ਪ੍ਰੋਟੈਸਟ ਕਰੋ ਇੱਕ ਡਿਮਾਂਡ ਕਰੋ ਵੀ ਜਿਹੜੇ ਸਾਡੇ ਰਖਵਾਲੇ ਨੇ ਸਿਹਤ ਰਖਵਾਲੇ ਨੇ ਉਹਨਾਂ ਦੀ ਦਾ ਰਾਖੀ ਕਰਨ ਲਈ ਕੋਈ ਰਿਫਾਰਮਸ ਤੇ ਲਾਜ਼ ਬਣਾਏ ਜਾਣ ਤਾਂ ਕਿ ਉਹ ਆਨ ਡਿਊਟੀ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਪਹਿਲੇ ਵੀ ਇਸੇ ਤਰ੍ਹਾਂ ਦੀਆਂ ਕਟਨਾਵਾਂ ਦੇਖਣ ਨੂੰ ਮਿਲਿਆ ਚਾਹੇ ਨੂਬਾ ਕਾਰਡੋ ਵੀ ਚਾਹੋ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਬਹੁਤ ਹੀ ਅ ਮੈਨੂੰ ਤਾਂ ਇਹੀ ਕਹਿਣਾ ਚਾਹਾਂਗੇ ਕਿ ਇਹੋ ਜਿਹੇ ਕਟਨਾਵਾ ਕਰਨ ਵਾਲਿਆਂ ਨੂੰ ਰਿਪਸ ਦੇ ਸ਼ੁੱਡ ਬੀ ਹੈਂਗ ਥੋੜੀ ਸਪੀਡ ਅਪ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਐਂਡ ਮੈਡਮ ਪਬਲਿਕ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਚਾਹੇ ਉਹ ਪਰੇਸ਼ਾਨ ਹੋ ਰਿਹਾ ਫਿਰ ਵੀ ਡਾਕਟਰਾਂ ਦੇ ਨਾਲ ਖੜੇ ਹਾਂਜੀ ਉਹ ਪਰੇਸ਼ਾਨ ਚਲੋ ਹੋ ਰਹੇ ਉਹਦੇ ਲਈ ਖੇਦ ਹੈ ਪਰ ਜਿਹੜੇ ਕਾਫੀ 80% ਆਫ ਦਾ ਪਬਲਿਕ ਇਸ ਵੈਲ ਵਰਸਡ ਵਿਦ ਦਾ ਫੈਕਟ ਕਿ ਗਲਤ ਹੋਇਆ ਤੇ ਉਹ ਸਾਨੂੰ ਨਾਲ ਸਹਿਯੋਗ ਦੇ ਰਹੇ ਨੇ ਕਿ ਡਾਕਟਰ ਸਾਹਿਬ ਤੁਸੀਂ ਕੀ ਕਰ ਰਹੇ ਹੋ ਪ੍ਰੋਟੈਸਟ ਕਰ ਰਹੇ ਹੋ ਤੁਹਾਡੀ ਸਿਕਿਉਰਿਟੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਇਸ ਐਸੋਸੀਏਸ਼ਨ ਹੈਗੀ ਸਾਡੀ PCMS ਐਸੋਸੀਏਸ਼ਨ ਉਹਨਾਂ ਨੇ ਇੱਥੇ ਸਿਵਲ ਹਸਪੀਟਲ ਜਲੰਧਰ ਦੇ ਵਿੱਚ ਇੱਕ ਸਟ੍ਰਾਈਕ ਆਰਗੇਨਾਈਜ਼ ਕੀਤੀ ਹੈ ਸਾਡੇ ਡਾਕਟਰ ਜਿਹੜੇ ਇਕੱਠੇ ਹੋਏ ਜਾਂ ਡਾਕਟਰ ਜਿਹੜੇ ਨਹੀਂ ਜਿਹੜੇ ਬਾਕੀ ਸਾਡੇ ਨਰਸਿੰਗ ਸਟਾਫ ਹੈ ਔਰ ਜਿਹੜੇ ਹੈਗੇ ਸਟਾਫ ਸਾਡਾ ਹਸਪੀਟਲ ਉਹ ਵੀ ਸਾਰਾ ਇਕੱਠਾ ਹੋਇਆ ਹੈ ਸਾਡਾ ਮੁੱਦਾ ਜਿਹੜਾ ਹੈਗਾ ਉਹ ਕੋਲਕਾਟਾ ਦੇ ਵਿੱਚ ਜਿਹੜਾ ਇੱਕ ਫੀਮੇਲ ਡਾਕਟਰ ਦੇ ਨਾਲ ਰਾਤ ਦੀ ਨਾਈਟ ਡਿਊਟੀ ਦੇ ਉੱਤੇ ਬਰਾਤਕਾਰ ਹੋਇਆ ਤੇ ਉਹ ਕਤਲ ਹੋਇਆ ਉਹ ਦਿਨ ਉਹਦੇ ਰਿਗਾਰਡਿੰਗ ਉਹ ਜਿਹੜਾ ਮੁੱਦਾ ਹੈਗਾ ਉਹ ਇਹ ਹੈ ਕਿ ਰਾਤ ਨੂੰ ਇੱਕ ਫੀਮੇਲ ਜੁਡੀ ਜਿਹੜੀ ਨਾਈਟ ਡਿਊਟੀ ਤੇ ਸੀਗੀ ਉਹਦਾ ਉਹਦਾ ਔਨ ਡਿਊਟੀ ਰੇਪ ਹੋਇਆ ਤੇ ਕਤਲ ਹੋਇਆ ਤੇ ਉਹਦੇ ਐਵੀਡੈਂਸ ਜਿਹੜੇ ਹੈਗੇ ਨੇ ਉਹ ਰੋਜ਼ ਡੂਜ਼ ਦੇ ਵਿੱਚ ਕੁਝ ਚੇਂਜ ਹੁੰਦੇ ਦਿਖਦੇ ਆ ਰਹੇ ਨੇ ਜਿਸ ਤੋਂ ਪਤਾ ਲੱਗਦਾ ਕਿ ਉਹਦੀ ਮੈਨੀਪੂਲੇਸ਼ਨ ਜ਼ਰੂਰ ਹੋ ਰਹੀ ਹੈ ਸਾਡੀ ਡਿਮਾਂਡ ਸਭ ਤੋਂ ਪਹਿਲੀ ਇਹ ਹੈ ਕਿ ਉਸ ਫੀਮੇਲ ਡਾਕਟਰ ਨੂੰ ਅਤੇ ਬਾਕੀਆਂ ਸਾਰੀਆਂ ਫੀਮੇਲਸ ਦੇ ਲਈ ਵੀ ਇਹ ਜਲਦੀ ਤੋਂ ਜਲਦੀ ਉਹਨਾਂ ਨੂੰ ਇਹਦਾ ਨਿਆਂ ਦਿੱਤਾ ਜਾਵੇ ਕਿ ਜਿੰਨਾ ਨਿਆਂੇ ਲੇਟ ਹੋਏਗਾ ਓਨਾ ਜ਼ਿਆਦਾ ਇਹ ਅਨਿਆਏ ਹੋਏਗਾ ਜਦੋਂ ਐਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਉਂਦੀ ਹੈ ਪੂਰਾ ਦੇਸ਼ ਪੂਰਾ ਭਾਰਤ ਦੇ ਮਿਲ ਕੇ ਸੱਟ ਲੱਗਦੀ ਹੈ ਇਹ ਲੱਗਦਾ ਕਿ ਸਰਕਾਰਾਂ ਨੂੰ ਇਸ ਦੇ ਉੱਪਰ ਧਿਆਨ ਦੇਣ ਦੀ ਜ਼ਰੂਰਤ ਹੈ ਉਸ ਸਨਤਾਈ ਕਰਨ ਦੀ ਜ਼ਰੂਰਤ ਹੈ ਜਿਹੜਾ ਲਾਅ ਐਂਡ ਆਰਡਰ ਹੈ ਉਹਦੀ ਮੇਨਟੇਨੈਂਸ ਦਾ ਬਹੁਤ ਜ਼ਿਆਦਾ ਇਹਦੇ ਵਿੱਚ ਮੁੱਦਾ ਹੈਗਾ ਹੈ ਮੇਨ ਕਿਉਂਕਿ ਅਸੀਂ এনवायरमेंट ਇਨਾ ਕੰਡਿਊਸਿਵ ਬਣਾ ਦਿੱਤਾ ਹੈ ਇਨਾ ਨਦਰੰਦਿਆਂ ਵਾਸਤੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਉਹ ਕੁਛ ਇਦਾਂ ਦੀ ਗਲਤ ਚੀਜ਼ ਕਰਨਗੇ ਤੇ ਉਹਨਾਂ ਨਾਲ ਕੋਈ ਉਹਦਾ ਸਰਕਮਸਟੈਂਸ ਉਹਨਾਂ ਨੂੰ ਫੇਸ ਨਹੀਂ ਕਰਨੇ ਪੈਣਗੇ ਸਾਡਾ ਮੁੱਦਾ ਮੇਨ ਇਹ ਹੈ ਕਿ ਸਾਨੂੰ ਆਪਣਾ ਬਚਾਅ ਕਰਨਾ ਹੈਗਾ ਇਸ ਲਈ ਅਸੀਂ ਵੀ ਨਾਈਟ ਡਿਊਟੀਆਂ ਕਰਦੇ ਹਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਲਈ ਸਾਡੀ ਸਿਕਿਉਰਿਟੀ ਜਿਹੜੀ ਹੈਗੀ ਆ ਉਹਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਜਿਹੜੇ ਸੌਲਟ ਦੇ ਕੇਸਿਸ ਆਉਂਦੇ ਆ ਜਿਹੜੇ ਹਰ ਤਰ੍ਹਾਂ ਦੀ ਮੌਬ ਆਉਂਦੀ ਹੈ ਜਿਹੜੀ ਕਿ ਬਿਲਕੁਲ ਚਾਰਜਡ ਮੌਬ ਹੁੰਦੀ ਆ ਸਾਡੇ ਤੇ ਅਟੈਕ ਕਰਦੀ ਆ ਕੇ ਉਹ ਅਸੀਂ ਉਹਨਾਂ ਤੋਂ ਬਚ ਸਕੀਏ ਅਸੀਂ ਆਪਣਾ ਬਚਾਅ ਕਰ ਸਕੀਏ ਤਾਂ ਦੋ ਇੱਕ ਅਕਸੀ ਕਦੇ ਅੱਗੇ ਕਿਸੇ ਨਾਲ ਨਾ ਹੋਵੇ ਅਸੀਂ ਸਿਕਿਉਰਿਟੀ ਦੀ ਪੂਰੀ ਮੰਗ ਕਰਦੇ ਹਾਂ ਸਰਕਾਰ ਤੋਂ